ਜਿਹੜੇ ਆ ਦਰਖਤ ਹੈ ਆ ਜਿਹੜੀ ਦਰਖਤ ਹੈ ਭਾਈ ਜੀ ਇਹ ਕਿਸੇ ਹੋਰ ਪਿੰਡ ਹੈਗੇ ਇਹ ਦਰਖਤ ਇਹ ਇਹ ਪਿੰਡ ਦੀ ਧਰਤੀ ਕੋਈ ਦੁਬਈ ਤੋਂ ਲੈਂਦੀ ਹੈ ਦਰਖਤ ਦੁਬਈ ਦੇ ਨੇ ਇਹ ਇਹ ਕਦੋਂ ਲਿਆਂਦੇ ਸੀ ਪਤਾ ਹਾਂਜੀ ਇਨਵੈਸਟ ਪੰਜਾਬ ਨਾਂ ਦਾ ਇੱਕ ਪ੍ਰੋਗਰਾਮ ਕਰਾਇਆ ਸੀ ਉੱਥੇ ਮੁਹੱਲੀ ਅੰਬਾਨੀ ਹੋਰੀ ਆਈ ਸੀ ਸਾਰੇ ਉੱਥੇ ਉਹਨਾਂ ਉੱਥੇ ਡੈਕੋਰੇਸ਼ਨ ਕਰਨ ਵਾਸਤੇ ਆਹ ਦਰਖਤ ਮੰਗਾਏ ਸੀ ਦੁਬਈ ਤੋਂ ਠੀਕ ਹੈ ਉਦੋਂ ਬਾਅਦ ਅਨੁਵਾਸਤ ਨੂੰ ਮੁਸਤਕੀ ਕਰਾਉਣਾ ਸੀਗਾ ਤਾਂ ਗੱਲ ਬਣੀ ਨਹੀਂ ਪਰ ਵੀਰੋਂ ਆਉਂਦੇ ਹੋਏ ਦਰਖਤ ਵੀ ਪੱਟ ਕੇ ਘਰੇ ਲੈ ਆਇਆ ਯਾਰ ਤੁਸੀਂ ਜੋ ਸੋਚ ਸਕਦੇ ਏਨਾ ਤੋਂ ਉਮੀਦ ਕਰ ਸਕਦੇ ਹੋ ਕਿ ਆਪਣੇ ਪੰਜਾਬ ਦੀ ਇਹ ਕੋਈ ਰਾਖੀ ਕਰਨਗੇ ਦਰਖਤ ਵੀ ਨਹੀਂ ਛੱਡੇ ਚੰਡੀਗੜ੍ਹ ਘਰੇ ਲਿਓ ਹਰ ਕੁਝ ਕਰੇ ਪਾਕਿਸਤਾਨ ਗਏ ਜੇ ਮੈਂ ਪਾਕਿਸਤਾਨ ਜਾਵਾਂ ਨਾ ਮੈਂ ਮੈਂ ਆ ਹੁਣੇ ਹੁਣੇ ਮੁੱਖ ਮੰਤਰੀ ਬਣਿਆ ਮਰੀਮ ਮਰੀਮ ਸ਼ਰੀਫ ਨਵਾਸ਼ਿਰ ਦੀ ਬੇਟੀ ਉਧਰਲੇ ਪੰਜਾਬ ਦੀ ਮੁੱਖ ਮੰਤਰੀ ਬਣੀ ਤੇ ਮਿਲਣ ਗਿਲਣ ਦਾ ਜੇ ਪ੍ਰੋਗਰਾਮ ਬਣੇ ਦੋਨੇ ਪੰਜਾਬਾਂ ਦਾ ਮੈਂ ਕੀ ਮੰਗੂਗਾ ਉੱਥੇ ਬੈਜੀ ਆਪਣੇ ਬਹੁਤ ਸਾਰੇ ਮੁੰਡੇ ਬੈਠਿਆ ਜਿਹੜੇ 20 25 25 ਸਾਲ ਤੋਂ ਉਹਨਾਂ ਦੀਆਂ ਜੇਲ੍ਹਾਂ ਚ ਕੈਦ ਨੇ ਜਾਂ ਜੰਗੀ ਕੈਦੀ ਨੇ ਮਤਲਬ ਇੱਥੇ ਬੁੱਤਲੇ ਹੀ ਬੈਠਿਆ ਬਾਅਦ ਚ ਪਤਾ ਲੱਗੇ ਮੇਰੇ ਕੋਲ 4-5 ਕੇਸ ਐਸੇ ਆਏ ਨੇ ਇੱਥੇ ਬੁੱਤਲੇ ਹੀ ਬੈਠਿਆ ਬਾਜ ਪਤਾ ਲੱਗਿਆ ਉਹ ਤਾਂ ਉੱਥੇ ਜਿਉਂਦਾ ਹੈ ਉਹ ਜੰਗ ਦੇ ਵਿੱਚ ਫੜ ਲਿਆ ਸੀ ਮੈਂ ਉਹਨਾਂ ਨੂੰ ਛਡਾ ਕੇ ਲਿਆਉਂਗਾ ਵੀ ਐਂ ਕਰੋ 25 ਸਾਡੇ ਦੇ ਦਿਓ ਆਪਣੇ ਕੋਲੇ ਵੀ ਨਹੀਂ ਉਹਨਾਂ ਦੇ 25 ਸਾਢੇ ਤੋਂ ਲੈ ਲਓ ਮੈਂ ਆ ਕਰੂੰਗਾ ਇਹ ਗਏ ਸੀ ਪਾਕਿਸਤਾਨ ਪੇਡੂ ਲੈ ਕੇ ਆਏ ਹੈ ਬਈ ਇੱਥੇ ਬੰਦੇ ਖੜੇ ਆ ਜੀ ਆ ਇੱਥੇ ਬੰਨੀ ਖੜੇ ਹਨ ਕਹਿੰਦੇ ਪੰਜਾਬ ਬਾਰੇ ਸੋਚਿਆ ਬਈ ਕਹ ਸੋਚਦੇ ਨੇ ਪੰਜਾਬ ਬਾਰੇ ਕਿਹੜੀਆਂ ਗੱਲਾਂ ਯਾਰ ਤੁਸੀਂ ਪਾਕਿਸਤਾਨ ਜਾਣੇ ਹੋ ਤੁਸੀਂ ਮੁੰਡੇ ਦਾ ਕੀ ਛੜੋਣਾ ਭੇਡੂ ਦੇ ਦੋ ਜੀ ਆਉ ਭੇਡੂਆਂ ਨਾਲ ਉਹ ਇੱਕ ਦਿਨ ਵੀਡੀਓ ਜੀ ਪਾਈ ਸੀ ਉਹਨੇ ਤੇ ਖੇਟੋਂ ਭੇਡੂਆਂ ਨਾਲ ਹੋਣ ਫਿਰ ਲੋਕਾਂ ਨੇ ਕਹਿਤਾ ਹੈਂ ਹਾਂਜੀ 40 50 ਰੰਗ ਦੇ ਕੁੱਤੇ ਮੈਨੂੰ ਤਾਂ ਪਤਾ ਲੱਗਾ ਇਟਲੀ ਤੋਂ ਲਿਆ ਕੇ ਲਿਆਇਆ ਮਾਰਬਲ ਜਿਹੜਾ ਪੱਥਰ ਹੈ ਨਾ ਇਟਲੀ ਤੋਂ ਲਿਆ ਕੇ ਲਾਂ ਲਾਂ ਲਿਆਂਦਾ ਜੇ ਕਾਂ ਬਹਿ ਜਾਏ ਦੋਨੇ ਲਤਨ ਟੁੱਟ ਜਾਂਦੀ ਨੇ ਤਿਲਕ ਜਾਂਦਾ ਕਾਂ ਤੇ ਸਾਡੀਆਂ ਯਾਰ ਘਰਾਂ ਦੀ ਛੱਤਾ ਚ ਉਈ ਜਾਂਦੀ ਨਾਮਿੰਦਰ ਬਾਈ ਹੈ ਸਾਡੇ ਨੇ ਪ੍ਰੋਮਿਸ ਕਰਦੇ ਹਾਂ ਪ੍ਰੋਮਿਸ ਹਜੂਰਾ ਇੱਥੇ ਹੀ ਰਹਿ ਗਿਆਂ ਆ ਸਾਸਤਰੀ ਇੱਥੇ ਹੀ ਰਹਿ ਜੂਗੇ ਬਸ